ਆ ਜਾ, ਆ ਜਾ ਡਾਕਟਰ।
ਉਹ ਮੈਂ ਤਾਂ ਆ ਗਿਆ, ਮੈਨੂੰ ਐ ਦੱਸ ਘਰੇ ਫੋਨ ਕੌਣ ਲਾਉਂਦਾ ਹੁੰਦਾਗਾ? ਕਹਿੰਦੇ ਡੰਗਰ ਡਾਕਟਰ ਘਰੇ ਆ, ਕੋਈ ਮਗਜ ਮਾਰੀ ਜਾਂਦੇ ਹੁੰਦੇ ਹੋਗੇ। ਕਦੋਂ ਅਕਲ ਆਊ ਤੁਹਾਨੂੰ?
ਮੈਂ ਮੂੰਹ ਨਹੀਂ ਲਾਇਆ ਹੈਗਾ, ਉਹ ਤਾਂ ਜਵਾਕ ਨੇ ਲਾਤਾ ਹੋਊਗਾ।
ਕਿਹਦੇ ਪਿਆ ਹੈ ਬੰਨ, ਕਿਹੜੀ ਦੇ ਪਿਆ ਹੋਇਆ?
ਪਹਿਲੀ ਤੇ ਲਾ ਦੇ।
ਤਾਂ ਮੈਂ ਕਰ ਦਿੰਦਾ, ਮੇਰੇ ਕੋਲੇ ਦਵਾਈ ਥੋੜੀ ਹੈਗੀ ਹੁਣ। ਇੰਨੇ ਮੇਰੇ ਸਾਲੇ ਬੇਸੂਝੇ ਲੋਕ ਨੇ, ਫਿਰ ਜਵਾਕਾਂ ਦਾ ਨਾਂ ਲੈ ਦੇਣਗੇ ਵੀ ਉਹਨੇ ਫੋਨ ਲਾਇਆ ਹੋਊਗਾ। ਉਹਨੇ ਇਸ ਕੁੜੀ ਚੋਦ ਦੇ ਚ ਪਤਾ ਨਹੀਂ ਕਿਹਨੇ ਲਾਇਆ ਕਿ ਨਾ ਡੰਗਰ ਡਾਕਟਰ ਘਰੇ ਆ, ਘਰ ਵਾਲੀ ਮੇਰੇ ਮਗਰ ਪੈ ਗਈ।
<laughs> No, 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 no.
ਬਸ ਬਸ ਬਸ, ਸਾਇਲੈਂਟ।
ਉਹ ਡਾਕਟਰ, ਹੁਣ ਤਾਂ ਘੰਟੇ ਚ ਖੁੱਲ ਜੂ ਬੰਨ?
ਉਹ ਕਿਹੜੇ ਘੰਟੇ ਦੀ ਗੱਲ ਕਰਦਾ, ਇਹ ਤਾਂ ਦਸ ਮਿੰਟਾਂ ਨੂੰ ਮੋਕੋ ਮੋਕ ਹੋ ਜੂ, ਦਸ ਮਿੰਟਾਂ ਨੂੰ।
ਉਹ ਤੈਨੂੰ ਪਤੰਦਰਾ ਪਹਿਲੀ ਕੰਧ ਵਾਲੀ ਕਿਹਾ ਤੇ।